ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ।
1, 2, 3, 4. ਮੈਂ ਤਾਂ ਪਾ ਦੂੰ ਭੜਥੂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਆਪਣੇ ਚੈਨਲ SINGH LIFESTYLE newzealand ਦੇ ਵਿੱਚ।
ਹਾਂਜੀ।
ਅੱਜ ਆਪਾਂ ਜਾ ਰਹੇ ਹਾਂ ਜੀ, ਮੰਮੀ ਹੁਣਾਂ ਨੂੰ ਪਿਛਲੀ ਵਾਰ ਵੀ ਜਦੋਂ ਆਏ ਸੀ ਉਸ ਵੇਲੇ ਵੀ ਸਾਡਾ ਪਲਾਨ ਸੀ ਪੂਰਾ ਜਾਣ ਦਾ, ਪਰ ਆਪਾਂ ਕਿਸੇ ਕਾਰਨ ਜਾ ਨਹੀਂ ਪਾਏ, ਗੁਰਫਤਿਹ ਦੇ ਛੋਟੇ ਹੋਣ ਹਾਂ, ਗੁਰਫਤਿਹ ਛੋਟਾ ਸੀ। ਤੇ ਅੱਜ ਆਪਾਂ ਜਾ ਰਹੇ ਹਾਂ ਜੀ, ਕਰੂਜ਼ ਆ ਇੱਥੇ ਕਵਾਊ ਆਈਲੈਂਡ। ਉਹ ਆਈਲੈਂਡ ਦੇ ਵਿੱਚ ਇੱਥੋਂ ਓਕਲੈਂਡ ਤੋਂ ਘੰਟੇ ਦਾ ਰਸਤਾ ਆ। ਸੋ ਉੱਥੇ ਜਾ ਕੇ ਤੁਸੀਂ ਆਪਣਾ ਇੱਕ ਫੈਰੀ ਜਾਂ ਕਰੂਜ਼ ਹੀ ਆ, ਰੋਇਲ ਮੇਲ ਕਰੂਜ਼ ਹੁੰਦਾ, ਇੱਕ ਕਰੂਜ਼ ਵੀ ਚੱਲਦਾ ਆ। ਉਹਦੇ ਉੱਤੇ ਤੁਸੀਂ ਬੈਠ ਕੇ ਤੁਹਾਨੂੰ ਉਹ 2 ਘੰਟੇ ਪਾਣੀ ਦੇ ਵਿੱਚ ਸਫ਼ਰ ਕਰਾਉਂਦੇ ਆ ਤੇ ਸਫ਼ਰ ਕਰਾ ਕੇ ਤੁਹਾਨੂੰ ਅਲੱਗ-ਅਲੱਗ ਜਗ੍ਹਾ ਤੁਹਾਨੂੰ ਦਿਖਾਉਂਦੇ ਆ ਤੇ ਨਾਲੇ ਕਿਹੜਾ ਕੈਪਟਨ ਹੁੰਦਾ ਜਹਾਜ਼ ਦਾ ਉਹ ਤੁਹਾਨੂੰ ਕਮੈਂਟਰੀ ਕਰਕੇ ਦੱਸਦਾ ਵੀ ਇਹ ਹਿਸਟੋਰੀਕਲ ਪਲੇਸਿਸ ਕਿਸ ਕਿਸ ਕਰਕੇ ਬਣੀਆਂ ਹੋਈਆਂ ਨੇ। ਤੇ ਮੇਨ ਮਕਸਦ ਇਹ ਹੈ ਕਿ ਮੰਮੀ ਵੈਸੇ ਡਰਦੀ ਬਹੁਤ ਆ ਪਾਣੀ ਵਿੱਚ ਜਾਣ ਨੂੰ, ਪਰ ਆਪਾਂ ਮੈਂ ਕਿਹਾ ਮੰਮੀ ਕੋਈ ਨਾ ਚੱਲਦੇ ਆ, ਆਪਾਂ ਸਾਰੀ ਫੈਮਿਲੀ ਚੱਲਦੇ ਆ ਤੇ ਆਪਾਂ ਸ਼ਿਪ ਵਿੱਚ ਜਾਵਾਂਗੇ ਤੇ ਸਮੁੰਦਰ ਦੀ ਸੈਰ ਇਹਨਾਂ ਨੂੰ ਵੀ ਕਰਾਵਾਂਗੇ ਤੇ ਆਪ ਵੀ ਕਰਾਂਗੇ। ਮੈਂ ਤੇ ਸਿਮਰਨ ਤਾਂ ਪਹਿਲਾਂ ਇੱਕ ਵਾਰ ਜਾ ਚੁੱਕੇ ਆ, ਉਹਦਾ ਵਲੋਗ ਵੀ ਪਾਇਆ ਸੀ 3 ਸਾਲ ਪਹਿਲਾਂ, ਹੁਣ 3 ਸਾਲ ਬਾਅਦ ਚੱਲੇ ਆ।
3 ਸਾਲ ਪਹਿਲਾਂ।
ਸੋ ਇਹਨਾਂ ਨੂੰ ਡੋਲਫਿਨਸ ਵੀ ਹੈਗੀਆਂ ਉੱਥੇ, ਪੈਂਗੁਇਨਸ ਵੀ ਹੈਗੇ ਆ, ਮੈਂ ਸੁਣਿਆ ਪੀਕੋਕ ਵੀ ਹੈਗਾ। ਉਹ ਇੱਕ ਨਾ ਤੁਹਾਨੂੰ ਆਈਲੈਂਡ ਦੇ ਉੱਤੇ ਛੱਡ ਦਿੰਦੇ ਆ, ਉਹ 2 ਘੰਟੇ ਦਾ ਸਫ਼ਰ ਕਰਾ ਕੇ ਤੁਹਾਨੂੰ ਆਈਲੈਂਡ ਦੇ ਉੱਤੇ ਉਹਨਾਂ ਨੇ ਇੱਕ ਅਲੱਗ ਹੀ ਆਈਲੈਂਡ ਬਣੀ ਹੁੰਦੀ ਆ, ਉੱਥੇ ਛੱਡ ਦਿੰਦੇ ਤੇ ਉੱਥੇ ਤੁਸੀਂ ਆਪਣੀ ਪਿਕਨਿਕ ਮਨਾਓ, ਕੁਝ ਖਾਣ ਪੀਣਾ ਲਿਆਏ ਹੋਏ ਆ ਤੁਸੀਂ ਉਹ ਖਾਓ ਤੇ ਜਗ੍ਹਾ ਦੇਖੋ ਥੋੜੀ ਜਿਹੀ। ਮੈਂਸ਼ਨ ਆ ਇੱਕ ਉੱਥੇ ਨਾ ਬਹੁਤ ਬੜੀ ਬਿਲਡਿੰਗ ਆ, ਉਹਦੀ ਵੀ ਐਂਟਰੀ, ਸ਼ਾਇਦ ਐਂਟਰੀ ਫੀਸ ਹੈਗੀ ਆ, ਗਵਰਨਮੈਂਟ ਦੇ ਅੰਡਰ ਹੀ ਆਉਂਦਾ ਹੈ ਉਹ ਵੀ। ਸੋ ਉਹਦੇ ਵਿੱਚ ਵੀ ਜਾ ਕੇ ਅਗਰ ਟਾਈਮ ਲੱਗਿਆ ਤਾਂ ਉਹ ਵੀ ਦੇਖਾਂਗੇ ਤੇ ਉੱਥੇ ਮੋਰ ਵੀ ਹੈਗੇ ਆ, ਆਪਾਂ ਮੋਰ ਵੀ ਦੇਖਾਂਗੇ ਤੇ ਬੜੀਆਂ ਚੀਜ਼ਾਂ ਦੇਖਾਂਗੇ ਅਸੀਂ ਵੀ। ਸਾਡੇ ਲਈ ਵੀ ਇਹ ਨਵਾਂ ਐਕਸਪੀਰੀਅੰਸ ਆ ਕਿਉਂਕਿ ਆਪਾਂ ਜਿਹੜੇ ਪਿਛਲੀ ਵਾਰ ਗਏ ਸੀ ਉਹ ਕਿਸੇ ਅਲੱਗ ਸ਼ਿਪ ਦੇ ਕਰੂਜ਼ ਦੇ ਵਿੱਚ ਗਏ ਸੀ।
ਹਾਂ, ਤੇ ਵੈਦਰ ਖਰਾਬ ਹੋਣ ਦੇ ਕਾਰਨ ਉਸ ਟਾਈਮ ਡੋਲਫਿਨਸ ਨਹੀਂ ਦਿਖੇ ਸੀ ਸਾਨੂੰ।
ਉਹ ਹਾਂਜੀ, ਅੱਜ ਵੀ ਪਤਾ ਨਹੀਂ ਡੋਲਫਿਨਸ ਦਿਖਣੀਆਂ ਕਿ ਨਹੀਂ ਦਿਖਣੀਆਂ, ਇਹ ਤਾਂ ਬਾਈ ਚਾਂਸ ਦਿਖ ਗਈਆਂ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ।
ਹਾਂ।
ਡੋਲਫਿਨਸ ਵੈਸੇ ਵੀ ਦੇਖ ਹੀ ਆਏ ਸੀ ਆਪਾਂ, ਉੱਥੇ ਮੱਛੀਆਂ ਦਿਖਾਈ ਆਈ ਸੀ ਆਪਾਂ ਜਿਹੜੀ ਪਿਛਲੇ ਬਲੌਗ ਪਾਇਆ ਸੀ।
ਹਾਂ।
ਹਾਂਜੀ। ਤੇ ਅੱਜ ਉਹੀ ਦੇਖਾਂਗੇ ਜੀ ਤੇ ਸਾਡੇ ਨਾਲ ਮੰਮੀ ਹੁਣੀ ਵੀ ਦੇਖਣਗੇ, ਤੁਸੀਂ ਵੀ ਦੇਖਿਓ, ਇੰਜੋਏ ਕਰਿਓ ਬਲੌਗ ਨੂੰ, ਗੁਰਫਤਿਹ ਵੀ ਇੰਜੋਏ ਕਰੂਗਾ ਤੇ ਆਪਾਂ ਚੱਲਦੇ ਆਂ ਤੇ ਤੁਹਾਨੂੰ ਦਿਖਾਉਂਦੇ ਆਂ ਜੀ।
ਗੁਰਫਤਿਹ ਵੀ ਇੰਜੋਏ ਕਰੇ।
ਆ ਨਵਾਂ ਰੋਡ ਬਣਿਆ ਨਾਰਥ ਸਾਈਡ ਦਾ, ਤੇ ਦੇਖੋ ਪਹਿਲਾਂ ਹੁੰਦਾ ਨਹੀਂ ਸੀ ਇਹ, ਹੁਣ ਪਹਾੜ ਕੱਟ ਕੇ ਵਿੱਚੋਂ ਰੋਡ ਬਣਾਇਆ ਇਹਨਾਂ ਨੇ।
ਕਿੱਲਾਂ ਲਾ ਜਾਂਦੇ ਵਿੱਚ ਤਾਂ ਕਿ ਖਿਸਕੇ ਨਾ, ਸਪਾਈਕਸ ਕਹਿੰਦੇ ਨੇ, ਸਪਾਈਕ।
ਹਾਂ, ਇਹ ਕਿੱਲਾਂ ਲਾਈਆਂ ਹੋਈਆਂ, ਜਾਲ ਲਾਇਆ ਹੋਇਆ। ਸਾਡੇ ਕੀ ਡੰਗਾ ਕਹਿੰਦੇ ਕਿ ਦੰਗਾ ਕਹਿੰਦੇ?
ਡੰਗਾ ਕਹਿੰਦੇ, ਡੰਗਾ।
ਡੰਗਾ, ਡੰਗਾ, ਡੰਗਾ ਲਾਇਆ ਹੋਇਆ ਬਸ ਕਹਿ ਸਕਦੇ।
ਇਹ ਡੰਗਾ ਡੰਗਾ ਥੱਲੇ ਵੀ, ਰੋਡ ਥੱਲੇ ਵੀ ਇਹ ਪਹਾੜੀ ਕੱਟੀ ਹੋਈ ਹੈ।
ਅੱਛਾ। ਹਾਂ, ਪਹਾੜੀ ਕੱਟ ਕੇ ਬੜੇ ਪਿੱਛੇ ਦੋ ਕੁ ਪਹਾੜ ਹੋਰ ਸੀ, ਉਹ ਬੜੇ ਬੜੇ ਸੀ ਕਾਫੀ, ਉਹ ਵਿੱਚੋਂ ਕੱਢ ਕੇ ਇਹਨਾਂ ਨੇ ਨਵਾਂ ਰੋਡ ਸ਼ਾਰਟਕਟ ਬਣਾ ਦਿੱਤਾ ਆ। ਸੋ ਹੁਣ ਬਹੁਤਾ ਟਾਈਮ ਨਹੀਂ ਲੱਗਦਾ। ਲੋ ਜੀ, ਆਪਾਂ ਆਪਣੀ ਲੋਕੇਸ਼ਨ ਤੇ ਪੁੱਜ ਚੁੱਕੇ ਆ। ਇੱਧਰ ਸਤਨਾਮ ਨੂੰ ਵੀ ਆ ਚੁੱਕੇ ਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤਾਊ ਆ ਗਏ ਦੇਖੋ। ਕਿੱਥੇ ਆਇਆ ਓਏ?
ਹੈਲੋ।
ਖੁਸ਼।
ਹਾਈ ਫਾਈ ਕਰ ਲੋ।
ਨਾ ਨਾ, ਪਿੱਛੇ ਹਾਏ, ਠੰਡ ਠੰਡਾ ਪਾਣੀ।
ਠੰਡਾ ਠੰਡਾ।
ਠੰਡਾ
ਠੰਡਾ। ਆ ਉਹ ਕਹਿੰਦਾ ਮੈਂ ਬਹਿ ਹੀ ਜਾਂਦਾ ਚੁੱਪ।
ਉਹ ਦੇ ਪੈ ਗਿਆ।
ਉਹ ਬੈਠ ਹੀ ਗਿਆ।
ਆ ਠੀਕ ਆ ਕਹਿੰਦਾ।
ਮੇਰੇ ਵਰਗੇ ਬੱਚੇ ਤਾਂ ਕਹਿੰਦਾ ਤੇ ਬਹਿ ਜਾਂਦਾ ਆਰਾਮ।
ਪੈਂਟ ਪਾਉਣੀ ਆ, ਲੱਤਾਂ ਲੱਤਾਂ ਲਮਕਾਊਗਾ ਥੱਲੇ ਨੂੰ ਹੈ। ਦੇਖੀ।
ਬੱਲ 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 ਬੱਲ। ਹਾਂ, ਲੈ ਇੱਥੇ ਵੀ ਢੋਲਕੀ।
ਚਲੋ, ਇਹਨੂੰ ਡਰਮ ਸੈੱਟ ਲੈ ਦੇ।
ਮੰਗਵਾਇਆ ਇੱਕ ਛੋਟਾ, ਇੰਨੇ ਬਚਾਂਦਾ ਡੱਬੇ ਲਿਆਂਦਾ ਰਸੋਈ ਚ ਤਾਂ।
ਆ ਆਪਣੀ ਫੈਰੀ ਆ ਜੀ। ਸਿਮਰਨ ਹੁਣੀ ਤਾਂ ਅੰਦਰ ਜਾ ਕੇ ਬਹਿ ਗਏ, ਆਪਾਂ ਸਮਾਨ ਸਮੂਨ ਲੈ ਕੇ ਜਾ ਰਹੇ ਆ।
ਅੰਕਲ ਨੇ ਮੁਆਇਨਾ ਕਰ ਲਿਆ ਪੂਰਾ।
ਇਹ ਕਿਤੇ ਕੰਡਕਟਰ ਵੀ ਤਾਂ ਨਹੀਂ।
ਚਲੋ ਉੱਤੇ ਆਇਓ।
ਉੱਪਰ ਬੈਠ ਸਕਦੇ ਨਾ,
ਹੈਂ, ਉੱਪਰ ਬੈਠਣਾ?
ਉੱਪਰ ਬੈਠਾਂਗੇ।
ਕਿੰਨੇ ਖੁਸ਼ ਹੋ ਗਏ, ਉੱਤੇ ਬੈਠਾਂਗੇ। ਨਹੀਂ ਸਹੀ ਆ, ਵਧੀਆ ਚਲਾ ਗਏ।
ਲਾਈਏ
ਉੱਤੇ ਕੈਪਟਨ ਨੇ ਬੈਠਣਾ, ਉੱਤੇ ਕੈਪਟਨ ਬੈਠ ਲੈਣਾ ਨਾਲ।
ਹੈ। ਕੈਪਟਨ ਦਾ 2 ਮਿੰਟ ਲੱਗਣੇ, ਚਲਾ ਕੇ ਚੱਲ ਆਪਣਾ।
ਆਹੋ, ਚੱਲ ਪੈਣਾ।
ਇਹਦੇ ਚ ਇੰਜਨ ਇਸ ਤਰ੍ਹਾਂ ਨਾ
ਆ ਜਾ, ਆ ਚੜਿਆ ਚੜਿਆ।
ਕੀ ਬਾਤ ਹੈ, ਕੀ ਬਾਤ ਹੈ, ਨਹੀਂ ਚੜ ਗਿਆ ਜੀ ਉੱਪਰ ਤੇ।
ਡੈਡੀ ਨੇ ਸੀਟਾਂ ਪੂਰੀਆਂ ਗਿਣ ਲਈਆਂ।
10 ਬੰਦੇ ਆ।
110 ਬੰਦੇ ਬਹਿ ਜਾਂਦੇ ਬਾਈ, ਪੱਕਾ ਗਰੰਟੀ ਹੈ 110, ਉੱਪਰ ਥੱਲੇ ਕੁਛ ਨਹੀਂ।
ਦੀ ਗੱਲ ਸਾਰੇ
100 108 ਲਾ ਲਾ ਤੂੰ, ਇੱਕ ਡਰਾਈਵਰ ਹੋਣਾ ਤੇ ਇੱਕ ਕੰਡਕਟਰ,
ਫੌਜੀ ਸਾਹਿਬ, ਪੂਰਾ 1 ਕਰੋੜ ਚਾਹੀਦਾ ਸਾਨੂੰ।
ਉਹ ਅਲੱਗ ਹੈ, ਉਹ ਅਲੱਗ ਹੈ ਅੱਗੇ, ਉਹ ਤੇਰਾ ਅਲੱਗ ਆ ਗਿਆ।
ਇੱਕ ਕੰਡਕਟਰ ਹੋਣਾ।
ਪਾਓ ਅੰਕਲ ਜੀ ਗੇਅਰ ਕਰੋ ਰਿਵਰਸ।
ਹੈ
ਡੈਡੀ ਕਹਿੰਦੇ ਮੈਂ ਚਲਾਣਾ ਵਾ,
ਮੈਂ ਚਲਾ ਲੈਣਾ, ਤੁਸੀਂ 2 ਮਿੰਟ ਲੱਗਣੇ।
ਹੋਰ
ਉਹ ਜੀ ਦੋ ਐਂ ਲੱਗੇ ਅੰਦਰ ਲੱਗੇ ਨੇ
ਏਦਾਂ ਨਹੀਂ ਚੱਲ ਜਾਂਦਾ।
ਸਟਾਰਟ ਹੀ ਖੜੀ ਆ, ਗਰਮ ਕਰਨ ਡਏ ਉਹ।
ਆਹੋ,
ਇਹ ਦੋਨੇ ਪਾਸੇ
ਆਹ ਵਿਚਾਰਾ ਚੱਪੂ ਲੈ ਕੇ ਚੱਲਾ ਆ।
ਕੱਟਣ ਵਾਸਤੇ, ਰੇਤਾ ਕੱਟਣ ਵਾਸਤੇ।
ਧੁੱਪ ਵਿੱਚ ਨਾ ਪੂਰਾ ਕਾਲਾ ਹੋ ਜਾਣਾ, ਸਰੀਰ ਲਾਲ ਹੋ ਜਾਂਦਾ ਨਾ ਗੋਰਿਆਂ ਦਾ ਤਾਂ।
ਹੂੰ ਮੈਂ ਕਿਹੜਾ ਗੋਰਾ, ਸਾਡਾ ਤੇ ਕਾਲਾ ਹੀ ਹੁੰਦਾ।
ਹੈ ਸਦਾ ਆਪਣਾ ਕੀ ਆ
ਸਾਨੂੰ ਨਹੀਂ ਫਰਕ ਪੈਂਦਾ, ਸਾਡਾ ਸ਼ੁਰੂ ਤੋਂ ਇਦਾਂ ਦਾ।
ਸਾਨੂੰ ਨਹੀਂ ਫਰਕ ਪੈਂਦਾ, ਅਸੀਂ ਪਹਿਲੇ ਪੱਕੇ ਰੰਗ ਦੇ ਆ ਨਾ। ਮੈਂ ਤਾਂ ਗੋਰਾ ਹਾਂ ਤੇਰੇ ਨਾਲ।
ਨਹੀਂ, ਤੇਰਾ ਹੋਇਆ ਨਾ ਲਾਲ ਦੇਖੀ।
ਆ ਮੇਰੇ ਯਾਰ ਛਾਈਆਂ ਜਿਹੀਆਂ ਹੋ ਜਾਂਦੀਆਂ ਇੱਥੇ ਨਾ,
ਮੁੜ ਕੇ 15-20 ਦਿਨ ਮੁੜ ਕੇ ਸਾਰਿਆਂ ਸਕਿਨ ਜੀ ਉਤਰਦੀ ਰਹਿੰਦੀ ਉੱਤੋਂ,
ਸਕਿਨ ਹੀ ਉਤਰਦੀ ਰਹਿੰਦੀ। ਸਹੀ ਗੱਲ ਆ, ਤੇਰੇ ਕੋਈ ਫਰਕ ਨਹੀਂ ਪੈਂਦਾ ਯਾਰ।
ਸੜ ਜਾਂਦਾ ਜਦੋਂ। ਉਹ ਫਿਰ ਅਸੀਂ ਪੱਕੇ ਹੋ ਗਏ ਆ ਨਾ ਹੁਣ, ਮਿਹਨਤੀ ਬੰਦੇ ਆ।
ਹਾਏ ਹਾਏ, ਲੈ ਮੰਮੀ ਵੀ ਆਈ ਗਈ ਡਰਦੀ ਡਰਦੀ।
ਫਾਈਨਲੀ ਫਾਈਨਲੀ ਪਾਣੀ ਤੋਂ ਡਰਦੀ ਸੀ।
ਉਹ ਦੇਖੋ ਅੱਗੇ ਦੇਖੋ, ਉੱਥੇ ਜਿੱਥੇ ਚਲਾਣ ਡਰਾਈਵਰ ਐਵੇਂ
ਗੁਰਫਤਿਹ ਵੀ ਲਿਆਂਦਾ ਆਪਾਂ ਉੱਪਰ।
ਨਹੀਂ, ਉਹਦੇ ਨਾ ਬੱਚਿਆਂ ਨੂੰ ਲਾਈਆਂ ਹੋਈਆਂ ਇਹ ਹਨਾ ਸ਼ਰਟਾਂ ਜੀ।
ਐਵੇਂ ਨਹੀਂ, ਕੁਝ ਨਹੀਂ ਹੁੰਦਾ। ਉੱਥੇ ਬੜਾ ਡਰਾਈਵਰ ਦੇਖੋ, ਉੱਥੋਂ ਉੱਥੋਂ ਚਲਾਣ ਗੱਡੀ।
ਹੂੰ, ਅੱਛਾ,
ਆ ਦੇਖੋ ਬਾਈ, ਕੈਪਟਨ ਕਿੱਥੋਂ ਕੰਟਰੋਲ ਕਰ ਰਿਹਾ ਕੋਰਨਰ ਤੋਂ। ਬਾਅਦ ਵਿੱਚ ਅੰਦਰ ਬੈਠੂਗਾ, ਹਜੇ ਇੱਕ ਜਹਾਜ਼ ਨੂੰ ਘੁਮਾ ਰਿਹਾ ਆ। ਹੈ ਜਿਹੜੀ ਉਹ ਕਿਸ ਕੰਟਰੋਲ ਕਰ ਰਿਹਾ। ਹਾਂ, ਉਹ ਕੋਰਨਰ ਤੇ ਖੜਾ। ਮਤਲਬ ਜਦੋਂ ਉਹਨੇ ਚੰਗੀ ਤਰ੍ਹਾਂ ਚਲਾਉਣਾ ਨਾ, ਫਿਰ ਅੰਦਰ ਬੈਠੂਗਾ।
ਨਹੀਂ, ਬਾਹਰ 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 ਬਸ
ਬਾਹਰ ਹੀ? ਨਹੀਂ ਨਹੀਂ, ਰੇਸ ਰੂਸ ਮੈਨੂੰ ਲੱਗਦਾ ਅੰਦਰੋਂ ਤਾਂ ਹੋਊ।
ਉੱਥੋਂ ਰੇਸ ਉਹਦੇ ਕੋਲ ਹੀ ਹੈ।
ਅੱਛਾ,
ਹਾਂ, ਉਹ ਦੌੜੀ ਕੋਲ ਹੀ ਹੈ ਤੇ ਉਹ ਦੂਜੇ ਟੌਪ ਹੁੰਦੇ ਨੇ।
ਗੁਰਫਤਿਹ ਇੱਧਰ ਮੇਰੇ ਨਾਲ। ਗੁਰਫਤਿਹ ਕਿੱਦਾਂ ਉਹ ਲੈ ਰਿਹਾ ਨੀ ਯਾਰ ਇਹ ਹੈ ਪੁੱਤ, ਦੇਖ ਰਿਹਾ ਹਜੇ ਕੀ ਕੀ ਹੋ ਰਿਹਾ। ਨਜ਼ਾਰੇ ਆਉਂਦੇ ਪਏ ਆ ਤੇ ਨਜ਼ਾਰੇ ਜਾਉਂਦੇ ਪਏ। ਮਮ ਕਰ ਲੈ।
Good morning, everyone.
ਹਾਂ
Welcome to Cow Cat this morning.
ਲੋ ਵੀ ਕੈਪਟਨ ਬਹਿ ਗਿਆ ਅੰਦਰ ਜਾ ਕੇ।
We have an emergency, we just ask you to stay where you are and just follow instructions of
ਧੁੱਪ ਬਹੁਤ ਆ ਉੱਤੇ।
ਧੁੱਪ ਤਾਂ ਹੈਗੀ ਆ ਪਰ
Ruth, Linda or myself. My name's Ian. I'm the boat commander.
ਆ ਸਮੁੰਦਰ ਦੇ ਵਿੱਚ ਮਗਰਮੱਛ ਵੀਡੀਓ ਬਣਾ ਰਿਹਾ ਆਪਣੀ।
ਮੰਮੀ ਡਰ ਤਾਂ ਨਹੀਂ ਲੱਗ ਰਿਹਾ ਹੁਣ? ਹੈ ਆਨੰਦ ਆ ਰਿਹਾ?
ਆਨੰਦ ਆ ਰਿਹਾ ਪਾਣੀ ਦੇ ਵਿੱਚ। ਹਾਂ, ਵੈਸੇ ਮੈਂ ਪਹਿਲਾਂ ਡਰਦੀ ਹੁੰਦੀ ਸੀ, ਮੈਂ ਕਿਹਾ ਮੈਂ ਸਮੁੰਦਰ 'ਚ ਨਹੀਂ ਜਾਣਾ।
ਦੇਖੋ ਕਿੰਨੇ ਜਣੇ ਬੈਠੇ ਹੋਏ ਆ, ਥੱਲੇ ਵੀ ਬੈਠੇ, ਉੱਪਰ ਵੀ ਬੈਠੇ ਹੋਏ ਆ।
ਹੁਣ ਇੱਥੇ ਦੇਖ ਕੇ ਵਧੀਆ ਲੱਗਦਾ।
ਹਾਂ ਵਧੀਆ। ਇੱਧਰ ਕੈਪਟਨ ਸਾਹਿਬ ਬੈਠੇ ਨੇ ਤੇ ਇੱਧਰ ਸਾਡੇ ਕੈਪਟਨ ਸਾਹਿਬ ਬੈਠੇ ਨੇ।
ਉਹ ਦੇ, ਉਹ ਦੇ, ਉਹਦੇ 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 ਪਾਪਾ
ਅਸੀਂ ਉੱਤੇ ਖੜੇ ਆ, ਗੁਰਫਤਿਹ ਹੋਣੀ ਥੱਲੇ ਸਤਨਾਮ ਦੇ ਨਾਲ ਲੱਗਾ ਹੋਇਆ।
ਮਸਤੀ ਮਸਤੀ।
ਆ ਵੀ ਗੁਰਫਤਿਹ ਸਿਆਂ ਪੁੱਜ ਗਿਆ।
ਇਹਨੂੰ ਨੀਂਦ ਆਈ ਹੋਈ ਹੈ, ਪਰ ਇਹ ਕਹਿੰਦਾ ਮੈਂ ਤਾਂ ਨਜ਼ਾਰੇ ਲੈਣ ਆਇਆ, ਅੱਖਾਂ ਖੋਲ ਕੇ ਲੱਗਾ ਹੀ ਹੋਇਆ ਕਿ ਮੈਨੂੰ ਨਾ ਦਿਖਾ ਦੋ ਬਸ।
ਇਹ ਨਹੀਂ ਸੌਂਦਾ। ਆ ਜਾਓ ਵੀ, ਆ ਜਾਓ, ਆ ਜਾਓ, ਉਤਰਿਓ ਉਤਰਿਓ ਉਤਰਿਓ। ਇਹ ਇੱਥੇ ਮੈਂਸ਼ਨ ਹੈ, ਇਹਦੀ ਟਿਕਟ ਹੈਗੀ ਆ ਅੰਦਰ ਜਾਣ ਨੂੰ। ਆਪਾਂ ਇੱਥੇ ਵੀ ਚੱਲਾਂਗੇ ਥੋੜੀ ਦੇਰ ਬਾਅਦ।
ਉਹਦੇ ਮੋਰ, ਤਿੰਨ ਚਾਰ ਮੋਰ ਉਹ।
ਉਹ ਆਹੋ ਓਏ, ਓਏ ਮੋਰ, ਓਏ ਮੋਰ, ਓ ਮੇਰੀ ਬਿੰਦੀਆਂ ਮੇ ਨਾਚੇ ਮੋਰ, ਚੱਕ ਥਈਆਂ ਥਈਆਂ। ਆਮ ਗੱਡੀ ਤੇ ਫੜੀ ਆ ਇਹਨੂੰ।
ਮੈਂ ਕਹਿੰਦਾ ਹੋਰ ਆ ਝੋਲੇ ਹੈਗੇ ਆਪਣੇ।
ਕਿਆ ਬਾਤ ਆ ਯਾਰ, ਕਿੱਡਾ ਵੱਡਾ ਆ, ਮੈਂ ਤਾਂ ਪਹਿਲੀ ਵਾਰ ਦੇਖਿਆ।
ਆਪਣੇ ਮੋਰ ਲੁੱਕ ਜਾਂਦੇ ਦੇਖ ਕੇ, ਇਹ ਨਹੀਂ ਡਰਦਾ।
ਚਿੱਟੇ ਮੋਰ ਵੀ ਹੈਗਾ ਤੁਹਾਡੀ ਬੋਤਲ ਟੰਗੀ ਹੋਈ।
ਸੋਹਣੇ ਲੱਗਦੇ ਆ। ਉਹਦੇ ਉਹਦੇ ਘਰ ਵਾਲੀ ਪੁੱਤ।
ਹਾਂ, ਘਰ ਵਾਲੀ ਬੋਦੜਾ ਵੀ ਹੈਗੀ ਇੱਥੇ ਬਈ। ਬੋਦੜਾ
What is ਬੋਤੜਾ?
ਬੋਦੜਾ ਹੁੰਦੀਆਂ ਜੀ ਮੋਰ ਕੀ ਘਰਵਾਲੀ। ਦਾਦੀ ਪੋਤਾ ਲੱਗੇ ਖੇਡਣ। ਅੱਛਾ ਪਿਆ ਪੂਰਾ ਪਾਣੀ ਵੱਲ ਨੂੰ।
ਇਹਨੂੰ ਚੀਜ਼ੀ ਖਵਾ, ਡੰਡਾ ਮਾਰਨਾ ਉਹਦੇ ਬਸ।
ਬੋਲਣਾ।
ਇਹਨੂੰ ਚੀਜ਼ੀ ਖਵਾ।
ਉਹ ਕਿਤੇ ਆਪ ਖਾਣ ਲੱਗਾ, ਉਹ ਆਪ ਨਾ ਖਾਵੇ ਉਹ।
ਉਹਨੂੰ ਖਵਾਣਾ ਉਹਨੂੰ।
ਇਹ ਕੱਢ ਦੋ ਇਹਨੂੰ, ਕੱਢ ਦੋ ਇਹਨੂੰ। ਡੰਡਾ ਲੈ ਲਓ, ਡੰਡਾ ਲੈ ਲਓ, ਡੰਡਾ ਲੈ ਲਓ। ਹਾਂ,
ਉਹਨੂੰ ਖਵਾ, ਉਹਨੂੰ ਉਹਨੂੰ
ਦੇ ਦੋ ਇਹਦੇ ਇਹਦੇ ਗੁਫਤੇ।
ਉਹਨੂੰ।
ਉਹ ਕਹਿੰਦਾ ਮੈਂ ਨਹੀਂ, ਪਹਿਲਾਂ ਮੈਂ ਖਾਊਂਗਾ, ਉਹ ਤੋਂ ਬਾਅਦ ਦਊਂਗਾ।
ਉਹ ਚੱਕੀ ਖਾਣ ਲੱਗਾ।
ਉਹਦੇ ਮੂੰਹ ਚ ਪਾਣਾ ਵੀ। ਸਾਡਾ ਮੁੰਡਾ ਦੇਖੋ ਡਰਦਾ ਨਹੀਂ ਹੈਗਾ, ਉਧਰ ਮੇਰੀ ਘਰ ਵਾਲੀ ਡਰੀ ਪਈ ਐ ਇਹ ਤੋਂ, ਇਹਨੂੰ ਪੰਛੀਆਂ ਡਰ ਲੱਗਦਾ ਆ। ਸਾਡੀ ਇੱਧਰ ਪਿਕਨਿਕ ਸਟਾਰਟ ਹੋ ਚੁੱਕੀ ਹੈ ਜੀ। ਇੱਧਰ ਆਇਆ ਭਾਬੀ, ਕੀ ਆ ਇਹ?
ਆ ਪਾਓ ਆ ਤੇ ਆ ਭਾਜੀ।
ਹਾਏ ਹਾਏ, ਪਾਓ ਭਾਜੀ। ਉਧਰ ਆਪਣੇ ਆਏ ਆ ਛੋਲੇ ਭਟੂਰੇ, ਭਟੂਰੇ ਨਹੀਂ ਕੁਲਚੇ।
ਛੋਲੇ।
ਘੁੰਮਣ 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 ਘੁੰਮਣ।
ਇਹ ਹੈ ਜੀ ਪਾਓ ਭਾਜੀ। ਪਾਓ ਭਾਜੀ ਸੱਜ ਕੇ ਆ ਚੁੱਕੀ ਹੈ ਜੀ, ਹੁਣ ਆ ਗਈ ਖਾਣ ਦੀ ਵਾਰੀ।
ਆਓ ਚਲੋ ਚੱਲੀਏ,
ਚਲਾਓ ਚਲੀਏ ਫਿਰ।
ਆਓ ਚੱਲੀਏ।
ਮਜ਼ਾ ਆਈਲੈਂਡ ਤੇ ਬਹਿ ਕੇ ਪਾਓ ਭਾਜੀ ਤੇ ਨਾਲੇ ਛੋਲੇ ਕੁਲਚੇ ਖਾਓ ਮੋਰਾਂ ਦੇ ਨਾਲ।
ਮੋਰਾਂ ਦੇ ਨਾਲ।
ਇੱਧਰ ਵੀ ਲੱਗੇ ਹੋਏ ਆ। ਆਹ ਦੇਖ ਮੇਰੇ ਪੁੱਤ ਨੇ ਕੀ ਕੀਤਾ, ਮੋਰ ਦੀ ਟੱਟੀ ਚੱਕ ਕੇ ਹੱਥ ਤੇ ਵੀ ਲਾਈ ਆ, ਕੱਪੜਿਆਂ ਤੇ ਵੀ ਲਾ ਲਈ। ਓਏ ਤੈਨੂੰ ਸ਼ਰਮ ਨਹੀਂ ਆਉਂਦੀ ਹੈ? ਕੀ ਹੂੰ
ਹੁਣ ਤੇ ਗੋਹਾ ਤਾਂ ਹੈ ਨਹੀਂ, ਪਿੰਡਾਂ 'ਚ ਆਪਾਂ ਗੋਹਾ ਲਾਉਂਦੇ ਸੀ, ਹੁਣ ਇਹ ਮੋਰਾਂ ਦੇ ਲਾਉਂਦਾ।
ਹੁਣ ਕੱਪੜੇ ਚੇਂਜ ਕਰਨੇ ਪੈਣੇ, ਸ਼ੁਕਰ ਕੱਪੜੇ ਲਿਆਂਦੇ ਹੋਏ ਆ।
ਹਾਂ।
ਆਪਾਂ ਰੋਟੀ ਰੂਟੀ ਖਾ ਕੇ ਗੁਰਫਤਿਹ ਨੂੰ ਲਿਆਂਦਾ ਬੀਚ ਦੇ ਉੱਤੇ। ਇਹ ਹੱਸ ਰਿਹਾ, ਠੰਡ ਲੱਗ ਰਹੀ, ਠੰਡ ਵਿੱਚ ਉਹਦਾ ਹਾਸਾ ਨਿਕਲ ਰਿਹਾ।
ਠੰਡ ਲੱਗਦੀ ਹੈ, ਚਲ ਆ ਜਾ ਅੱਗੇ।
ਸੁਸੂ ਕਰਦਾ। ਕੋਈ ਨਾ
ਚਲ ਆ ਜਾ ਅੱਗੇ।
ਗੁਰਫਤਿਹ ਆ ਜਾ। ਨਹੀਂ ਨਹੀਂ, ਉਹਨੇ ਆਣਾ ਨਹੀਂ, ਇੱਥੇ ਰਹਿਣ ਦੇ, ਇੱਥੇ ਮਜ਼ੇ ਲੈ ਰਹੇ ਨੇ ਹੁਣ।
ਉਹ ਲੈ ਲੈ ਲੈ, ਕੋਈ ਨਹੀਂ।
ਗੁਰਫਤਿਹ ਆਈ, ਓਏ ਓਏ, ਖੁਸ਼ ਹੋ ਗਿਆ, ਖੁਸ਼ ਹੋ ਗਿਆ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਲਓ ਜੀ, ਆਪਾਂ ਸ਼ਿਪ 'ਚ ਵਾਪਸ ਆ ਚੁੱਕੇ ਹਾਂ, ਸਾਰੇ ਜਣੇ ਇੱਥੇ ਨੇ। ਆ ਗਏ ਜੀ ਤੁਸੀਂ? ਕਿਵੇਂ ਰਿਹਾ ਮੈਡਮ ਜੀ ਤੁਹਾਡਾ ਟੂਰ? ਬਹੁਤ ਵਧੀਆ ਰਿਹਾ ਜੀ। ਫੌਜੀ ਸਾਹਿਬ, ਕਿੱਦਾਂ ਰਿਹਾ ਟੂਰ ਜੀ? ਟੂਰ ਕਿੱਦਾਂ ਰਿਹਾ ਜੀ? ਵਧੀਆ ਰਿਹਾ ਜੀ। ਆ ਜਾਓ ਫਿਰ, ਫੋਟੋਗ੍ਰਾਫੀ ਹੋ ਗਈ ਤੁਹਾਡੀ, ਚਲੋ ਫਿਰ ਚੱਲੀਏ। ਸਵੇਰੇ ਆਹ ਪੁਆਇੰਟ ਤੇ ਕਿੰਨਾ ਪਾਣੀ ਸੀ ਇੱਥੇ ਇੱਥੇ ਤੱਕ, ਜਿੱਥੇ ਗੁਰਫਤਿਹ ਨੂੰ ਫੜਦੇ ਪਏ ਸੀ ਆਪਾਂ। ਹੁਣ ਦੇਖੋ ਪੂਰਾ ਸੁੱਕ ਗਿਆ। ਡੈਡੀ ਕਹਿੰਦੇ ਦੇਖ ਲੈ ਬਾਈ।
ਇਹ ਜਵਾਰ ਭੱਟਾ ਕਹਿੰਦੇ ਇਹਨੂੰ।
ਜਵਾਰ ਭਾਟਾ।
ਪਾਣੀ ਚੜ੍ਹ ਜਾਂਦਾ ਭਾਈ ਚੜ੍ਹਦਾ। ਹੁਣ ਦੇਖੋ ਦੂਰ ਤੱਕ ਪਾਣੀ ਚਲ ਗਿਆ।
ਹਾਂ, ਹੁਣ ਦੇਖੋ ਪਾਣੀ ਉਹ ਉੱਪਰ ਤੱਕ ਹੈ ਨਹੀਂ, ਸਵੇਰੇ ਇੱਥੇ ਤੱਕ ਸੀ। ਸਵੇਰੇ ਆਪਾਂ ਗੁਰਫਤਿਹ ਨੂੰ ਇੱਥੇ ਫੜੀ ਜਾਂਦੇ ਸੀ। ਫੈਰੀ ਦੀ ਗੇੜੀ ਮਾਰ ਕੇ ਹੁਣ ਆਪਾਂ ਇੱਥੇ ਆਏ ਆ ਚਾਰਲੀ ਜਲੈਟੋ। ਇਹ ਵਧੀਆ ਆਈਸਕ੍ਰੀਮ ਆ, ਕਹਿੰਦੇ ਬੜੀ ਮਸ਼ਹੂਰ ਆ, ਤੇ ਆਪਾਂ ਕਿਹਾ ਇੱਥੇ ਐਡੀ ਦੂਰ ਆਏ ਤਾਂ ਹੈਗੇ ਆ, ਖਾ ਕੇ ਚੱਲਦੇ ਆ। ਲਾਈਨ ਦੇਖੋ ਬਈ ਕਿੱਡੀ ਵੱਡੀ ਲੱਗੀ ਹੋਈ ਆ ਅੰਦਰ, ਰਸ਼ ਬਹੁਤ ਆ ਬਾਈ। ਆਈਸਕ੍ਰੀਮ ਦੀ ਸ਼ੋਪ ਦੇ ਉੱਤੇ ਦੇਖੋ ਕਿੰਨੇ ਖਾਣ ਆਏ ਹੋਏ ਆ। ਆ ਸਾਰੇ ਆਈਸਕ੍ਰੀਮ ਖਾਣ ਆਏ ਹੋਏ ਆ। ਓਏ ਬਾਹਰ ਹੋ ਗਿਆ।
ਇਹ ਗੁਰਫਤਿਹ ਨੂੰ ਫੜੋ ਵਿੱਚ।
ਕੋਈ ਨਾ ਖਾਣ ਕਰਨਾ।
ਘੁੰਮ ਲੈਣ, ਘੁੰਮ ਲੈਣ ਦੇ। ਰੁਕ ਜਾ, ਰੁਕ ਜਾ। ਆ ਗਈ।
ਓਏ ਨਹੀਂ, ਚਲੋ ਚਲੋ ਚਲੋ।
ਹੱਥ ਨਾਲ ਸਿੱਧਾ ਚਲਾ। ਤੂੰ ਤਾਂ ਦੋ ਇਕੱਠੀ ਮਾਰ।
ਇਹ ਨਾ ਭਾਬੀ ਬਾਹਰ ਹੀ ਮਾਰੀ ਜਾਂਦੇ, ਐਨਕਾਂ ਲਾ ਲਾ।
ਐਨਕਾਂ ਲਾ ਲਾ।
ਮੇਰਾ ਵੀ ਇੱਕ ਨਹੀਂ ਬਣਾ ਵਿੱਚ ਲੋ।
ਦੇਖਦੇ ਆ ਤੇਰਾ। ਲੈ ਸ਼ਾਬਾਸ਼ ਤੇਰੇ,
ਕੰਸੈਂਟਰੇਟ ਕਰਕੇ ਮਾਰੋ।
ਉੱਪਰ ਮਾਰਨਾ।
ਇਹ ਜ਼ਿਆਦਾ ਜ਼ੋਰ ਨਾਲ ਵੱਜ ਰਹੇ ਤੇਰੀ। ਅੱਛਾ, ਜ਼ਿਆਦਾ ਇੰਟੈਲੀਜੈਂਟ।
ਜਾਨ ਹੀ ਬੜੀ ਆ।
ਹਾਂ, ਇਹ ਦੋਨੋਂ ਪੈਰ ਬੈਲੈਂਸ ਰੱਖ। ਹਾਂ, ਹੁਣ ਠੀਕ। ਹਾਂ, ਪਹਿਲੇ ਬਣੇਗੀ, ਬਣੇਗੀ, ਬਣੇਗੀ।
ਇਹ ਗਈ,
Very good, very good, very good.
ਸ਼ਾਬਾਸ਼, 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 ਗੁੱਡ ਗੁੱਡ।
ਇਹ ਗਈ।
ਇਹ ਸ਼ਾਬਾਸ਼, ਬਣਾ ਗਈ, ਬਣਾ ਗਈ, ਬਣਾ ਗਈ, ਬਣਾ ਗਈ, ਬਣਾ ਗਈ। ਇਹ ਗਿਰ ਗਏ, ਬਸ ਕਰ, ਰਹਿਣ ਦੇ। ਇੱਧਰ ਅੰਗੂਰਾਂ ਦੀਆਂ ਬੇਲਾਂ ਲੱਗੀਆਂ ਬਾਈ।
ਲਾਈਟ ਕਿਡਰ ਆਇਆ ਬਲਾਟਾ।
ਫੈਰੀ ਦੇ ਵਿੱਚ ਝੂਟੇ ਲੈ ਲਏ, ਸਾਰੀ ਆਈਲੈਂਡ ਵਗੈਰਾ ਦੇਖ ਲਈ, ਮੋਰਾਂ ਨਾਲ ਮਿਲ ਲਏ, ਉਹ ਤੋਂ ਬਾਅਦ ਆਈਸਕ੍ਰੀਮ ਖਾ ਲਈ ਤੇ ਗੇਮ ਵੀ ਖੇਡ ਲਈ। ਹੁਣ ਇੱਥੇ ਕਰਦੇ ਹਾਂ ਜੀ ਵੀਡੀਓ the and. ਸਾਰਿਆਂ ਦਾ ਦਿਨ ਵਧੀਆ ਰਿਹਾ? ਵਧੀਆ ਰਿਹਾ ਬਾਈ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਅੱਛਾ ਹੈ।
ਸਭ ਵਧੀਆ ਰਿਹਾ? ਇੰਜੋਏ ਕੀਤਾ ਪੂਰਾ? ਹਾਂਜੀ, ਸਾਰਿਆਂ ਨੇ ਇੰਜੋਏ ਕੀਤਾ, ਤੁਸੀਂ ਵੀ ਦੇਖ ਲਿਆ ਹੋਗਾ ਵਲੋਗ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ। ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ।